ਭਗਵੰਤ ਮਾਨ ਸਿਆਂ, ਤੂੰ ਡੇਲੀ ਕਹਿ ਦਿੰਨਾ ਕਿ ਜਿਹੜਾ ਮੈਨੂੰ ਕਰਜ਼ਾ ਉਹ ਵਿਰਾਸਤ ਦੇ ਵਿੱਚ ਮਿਲਿਆ, ਉਹ ਕਰਜ਼ਾ ਯਾਰ ਅਸੀਂ ਚੜਾਇਆ? ਜਿਹੜਾ ਤੈਨੂੰ ਕਰਜ਼ਾ ਵਿਰਾਸਤ ਦੇ ਵਿੱਚ ਮਿਲਿਆ, ਉਹ ਕੇਜਰੀਵਾਲ ਅਕਸਰ ਕਹਿੰਦਾ ਹੁੰਦਾ ਸੀ, ਮੇਰੇ ਕੋਲ ਸਾਰੇ ਪਲਾਨ ਤਿਆਰ ਪਏ ਆ, ਸਾਨੂੰ ਇੱਥੋਂ ਇਨਕਮ ਹੋਣੀ ਆ, ਸਾਥੋਂ ਇੱਥ- ਇ- ਇੱਥੋਂ ਇਨਕਮ ਹੋਣੀ ਆ। ਤੇ ਹੁਣ ਜਿਹੜੀ ਤੁਹਾਡੀ ਇਨਕਮ ਆ, ਉਹ ਬੈਨ ਕਾਹਤੋਂ ਹੋ ਗਈ ਆ, ਬੰਦ ਕਾਹਤੋਂ ਹੋ ਗਈ ਆ? ਹੁਣ ਜਿਹੜਾ ਕਰਜ਼ਾ ਚੜਿਆ ਪਿਆ ਪੰਜਾਬ ਤੇ, ਤੇ ਤੂੰ ਉਹਦੀ ਇਨਕਮ ਪੁੱਛ ਕਿੱਥੋਂ ਆ ਰਹੀ ਆ, ਵੀ ਭਾਈ ਆਪਾਂ ਹੁਣ ਕਿੱਥੋਂ ਲਿਆਈਏ ਇਨਕਮ, ਉਹ ਕਿੱਥੋਂ ਆਊਗੀ, ਕਿਵੇਂ ਆਊਗੀ? ਵੀ ਹੁਣ ਤੇਰਾ ਪਲਾਨ ਆ ਜਿਹੜਾ ਰੋਡ ਮੈਪ, ਉਹ ਚੋਰੀ ਹੋ ਗਿਆ। ਪੁੱਛ ਕੇਜਰੀਵਾਲ ਤੋਂ, ਜਿਹੜਾ ਉਹ ਕਰਜ਼ਾ ਉਹ ਅਸੀਂ ਤਾਂ ਨਹੀਂ ਚੜਾਇਆ ਯਾਰ। ਜਿਹੜਾ ਕਰਜ਼ਾ ਹੁਣ ਤੂੰ ਚੜਾਈ ਜਾਂਦਾ, ਉਹ ਅਸੀਂ ਤਾਂ ਨਹੀਂ ਚੜਾਇਆ। ਜਿਹੜਾ ਤੂੰ ਆ ਕਰੋੜਾਂ ਰੁਪਈਆਂ ਦੇ ਬੈਨਰ ਲਾਈ ਜਾਂਦਾ ਕੇਜਰੀਵਾਲ ਦੇ, ਕਦੇ ਰਾਘਵ ਚੱਢੇ ਦੇ, ਕਦੇ ਆਪਦੇ ਬੈਨਰ ਲਾਈ ਜਾਂਦੇ ਆ, ਉਹਦੇ ਵਿੱਚ ਸਾਡਾ ਕੀ ਦੋਸ਼ ਆ? ਉਹ ਜਿਹੜਾ ਕਹਿ ਲਓ ਚੱਕ ਚੱਕ ਕੇ ਲੋਨ ਆ, ਚੱਕ ਚੱਕ ਕੇ ਕਰਜ਼ਾ ਪੰਜਾਬ ਦੇ ਸਿਰ ਤੇ, ਉਹਦੀਆਂ ਮੋੜ ਰੇਲੀਆਂ ਕਰਾਈ ਜਾਂਦਾ, ਕਰੋੜਾਂ ਰੁਪਈਏ ਉਹਦੀਆਂ ਰੇਲੀਆਂ ਤੇ ਲਾਈ ਜਾਂਦਾ। ਉਹ ਯਾਰ ਉਹ ਸਾਡਾ ਦੋਸ਼ ਤਾਂ ਨਹੀਂਗਾ। ਜੇ ਤੈਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਤੇਰਾ ਫਰਜ਼ ਬਣਦਾ ਕਿ ਕਰਜ਼ਾ ਲਾਹਵੇਂ, ਨਾ ਕਿ ਚੜਾਵੇਂ। ਆਹ ਕਰਜ਼ਾ ਜਿਹੜਾ ਸਵਾ ਸਾਲ ਦੇ ਵਿੱਚ ਪੰਜਾਹ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੱਕਿਆ, ਤੇ ਜਿਹੜਾ ਸਾਨੂੰ ਆ ਲੋਕੀ ਤਾਂ ਵਧਾਈਆਂ ਦੇਈ ਜਾਂਦੇ ਸੀ ਨਵੇਂ ਸਾਲ ਦੀਆਂ, ਤੇ ਸਾਨੂੰ ਅਟੈਕ ਆ ਗਿਆ ਆਖੇ ਉਹਨੇ ਪੱਚੀ ਸੌ ਕਰੋੜ ਰੁਪਈਏ ਦਾ ਕਹਿੰਦੇ ਕਰਜ਼ਾ ਹੋਰ ਚੱਕ ਲਿਆ। ਉਹ ਬਾਈ, ਜਿਹੜਾ ਕਰਜ਼ਾ ਤੈਨੂੰ ਵਿਰਾਸਤ ਦੇ ਵਿੱਚ ਮਿਲਿਆ ਤੇ ਉਹਨੂੰ ਲਾਹ ਤੂੰ। ਕਰਜ਼ੇ ਚੱਕ ਕੇ ਕਰਜ਼ੇ ਤਾਂ ਨਹੀਂ ਲਹਿੰਦੇ। ਜਿਹੜੇ ਕਰਜ਼ੇ ਚੱਕ ਕੇ ਕਰਜ਼ੇ ਲਾਹੁੰਦਾ ਫਿਰਦਾ, ਕਦੇ ਕਹਿ ਦਿੰਨਾ ਮੈਂ ਬਿਜਲੀ, ਜਿਹੜਾ ਬਿਜਲੀ ਡਿਪਾਰਟਮੈਂਟ ਦੀਆਂ ਕਿਸ਼ਤਾਂ ਲਾਹੁੰਨਾ, ਤੇ ਉਹ ਕਿਸ਼ਤਾਂ ਲਾਹੁੰਨਾ ਕਾਹਤੋਂ ਆ? ਤਿੰਨ ਸੌ ਯੂਨਿਟ ਤੈਨੂੰ ਕੇਜਰੀਵਾਲ ਤੇ ਕੇਜਰੀਵਾਲ ਨੇ ਜਿਹੜਾ ਕਿਹਾ ਤੈਨੂੰ ਤਿੰਨ ਸੌ ਯੂਨਿਟ ਆ ਜਿਹੜੀ ਉਹ ਲੋਕਾਂ ਨੂੰ ਫ੍ਰੀ ਕਰ ਮਹੀਨੇ ਦੀ। ਯਾਰ ਐਂ ਕਰ, ਤੂੰ ਹਰ ਘਰ ਨੂੰ, ਚਾਹੇ ਉਹ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ, ਕਿ ਉਹ ਪੰਜ ਸੌ ਰੁਪਈਆ ਬਿੱਲ ਲਾ ਦੇ, ਪੱਕਾ ਕਰ ਦੇ ਪੰਜ ਸੌ ਰੁਪਈਆ ਬਿੱਲ, ਐਦੋਂ ਜ਼ਿਆਦੇ ਨਹੀਂ, ਸਿਰਫ ਪੰਜ ਸੌ ਰੁਪਈਆ। ਲਗਭਗ ਜੇਕਰ ਪੰਜਾਬ ਦੇ ਵਿੱਚ ਤਿੰਨ ਕਰੋੜ ਆਬਾਦੀ ਆ ਤੇ ਪੰਜਾਹ ਲੱਖ ਘਰ ਵੀ ਹੋਊਗਾ ਤੇ ਪੰਜਾਹ ਲੱਖ ਮੀਟਰ ਹੋ ਗਿਆ, ਤੇ ਜੇਕਰ ਪੰਜਾਹ ਲੱਖ ਮੀਟਰ ਹੋ ਗਿਆ ਤੇ ਜੇਕਰ ਪੰਜ ਸੌ ਇੱਕ ਘਰ ਤੋਂ ਵੀ ਲਈਏ ਤਾਂ ਲਗਭਗ ਢਾਈ ਸੌ ਕਰੋੜ ਰੁਪਈਏ ਦੇ ਨੇੜੇ ਤੇੜ ਬਣਦਾ। ਤੇ ਉਹ ਕੀ ਉਹ ਪੰਜਾਬ ਨੂੰ ਆਏ ਮਹੀਨੇ ਬਿਜਲੀ ਮਹਿਕਮੇ ਦੇ ਵਿੱਚ ਜਿਹੜਾ ਢਾਈ ਸੌ ਕਰੋੜ ਰੁਪਈਆ ਬਣਨਾ, ਤੇ ਉਹ ਬਿਜਲੀ ਮਹਿਕਮੇ ਨੂੰ ਸਹਾਰਾ ਲਾਊਗਾ, ਜਿਹਦੇ ਵਿੱਚ ਸਾਡੇ ਬੱਚੇ ਨੌਕਰੀਆਂ ਰੱਖੇ ਜਾਣਗੇ, ਸਾਡੇ ਜਿਹੜੇ ਬੱਚੇ ਆ ਉਹ ਤਗੜੇ ਅਫਸਰ ਬਣ ਜਾਣਗੇ, ਕੋਈ ਜੇਈ ਲੱਗ ਜੂ, ਕੋਈ ਐਸਡੀਓ ਲੱਗ ਜੂ, ਕੋਈ ਲਾਈਨਮੈਨ ਲੱਗ ਜੂ। ਤੇ ਤੂੰ ਕਰਦੇ ਇਹ ਕੰਮ, ਕਰਜ਼ਾ ਤੁਸੀਂ ਚੜਾਈ ਜਾਂਦੇ ਆ।
ਇਹ ਕੋਈ ਹੁਣ ਕੇਜਰੀਵਾਲ ਜਿਹੜਾ ਕਹਿ ਲਓ ਆ ਸੁਖਬੀਰ ਬਾਦਲ ਨੇ ਕਿਹਾ ਤੈਨੂੰ ਵੀ ਕਦੇ ਆ ਯਾਤਰਾ ਕਰਾ ਦੇ, ਚਾਲੀ ਪੰਤਾਲੀ ਕਰੋੜ ਰੁਪਈਆ ਕਦੇ ਇੱਥੇ ਲਾਉਣਾ, ਕਦੇ ਰੇਲੀਆਂ ਤੇ ਲਾਉਣਾ, ਆਹ ਰੋਡਵੇਜ ਬੱਸਾਂ ਜਿਹੜੀਆਂ ਦਿਨੋਂ ਦਿਨ ਤੂੰ ਕਬਾੜ ਕਰ ਦੇਣੀਆਂ, ਫ੍ਰੀ ਕਰੀ ਖੜਾ, ਇਹ ਤੈਨੂੰ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਆਖਿਆ? ਜਿਹੜਾ ਆ ਕਦੇ ਜਦੋਂ ਆ ਮੌੜ ਰੈਲੀ ਕਰਾਈ ਸੀ, ਕੀ ਗੱਲ ਤੇਰੇ ਸੁਪਨੇ 'ਚ ਚਰਨਜੀਤ ਚੰਨੀ ਆਇਆ ਸੀ ਕਿ ਯਾਰ ਤੂੰ ਇੱਕ ਰੈਲੀ ਕਰਾ ਦੇ ਮੌੜ ਰੈਲੀ ਦੇ ਵਿੱਚ, ਇੱਕ ਮੌੜ ਦੇ ਵਿੱਚ ਰੈਲੀ ਕਰਾ ਦੇ, ਤੇ ਉਹਨੂੰ ਹੈਲੀਕਾਪਟਰ ਤੇ ਲਿਆ? ਆਹ ਟ੍ਰੇਨਾਂ ਤੇ ਆਉਂਦਾ ਹੁੰਦਾ ਸੀ ਕੇਜਰੀਵਾਲ, ਹੈਲੀਕਾਪਟਰਾਂ ਤੇ ਅਸੀਂ ਸੱਦਿਆ ਇਹਨੂੰ? ਜਾਂ ਪ੍ਰਕਾਸ਼ ਬਾਦਲ ਜੀ ਨੇ ਆਖਿਆ ਸੀ ਵੀ ਇਹਨੂੰ ਹੈਲੀਕਾਪਟਰ ਤੇ ਲਿਆਉਣਾ, ਜਾਂ ਸੁਖਬੀਰ ਬਾਦਲ ਨੇ ਆਖਿਆ ਕਿ ਜਹਾਜ਼ ਕਿਰਾਏ ਤੇ ਲੈ ਕੇ ਦੇ? ਤੂੰ ਤੇ ਇਹਨਾਂ ਨੂੰ ਮੱਤਾ ਦਿੰਦਾ ਸੀ ਕਿ ਦੋ ਦੋ ਘੰਟਿਆਂ ਦਾ ਰਸਤਾ, ਤੇ ਤੁਸੀਂ ਆਖੇ ਜਿਹੜਾ ਕਹਿ ਲੋ ਹੈਲੀਕਾਪਟਰ ਕਾਹਤੋਂ ਵਰਤਦੇ ਆ, ਗੱਡੀਆਂ ਵਰਤੋ। ਹੁਣ ਤੈਨੂੰ ਕਿਹਨੇ ਕਿਹਾ ਹੈਲੀਕਾਪਟਰ ਵਰਤਣ ਵਾਸਤੇ? ਇਹ ਤਾਂ ਹੈਲੀਕਾਪਟਰ ਵਰਤਦੇ ਸੀ ਤੇ ਤੂੰ ਤਾਂ ਉਹਨੂੰ ਲਿਆ ਕੇ ਕਦੇ ਜਹਾਜ਼ ਤੇ ਲੈ ਜਾਂਦਾ, ਕਦੇ ਕਦੇ ਉਹਨੂੰ ਕਿਰਾਏ ਤੇ ਲੈ ਕੇ ਦੇ ਤੇ, ਕਦੇ ਉਹਦੇ ਬੈਨਰ ਛਪਾ ਤੇ। ਪ੍ਰਕਾਸ਼ ਸਿੰਘ ਬਾਦਲ ਦਾ ਗੱਠਜੋੜ ਰਿਹਾ ਬੀਜੇਪੀ ਦੇ ਨਾਲ। ਉਹ ਦਿਨ ਵਿਖਾ ਕੋਈ ਜਿੱਦੇ ਨੇ ਪੰਜਾਬ ਦਾ ਖਰਚਾ ਕਰਕੇ ਕੇਜਰੀਵਾਲ ਦੀ ਰੈਲੀ, ਦੂਜੇ ਦੀ ਆਪਣੇ ਆ ਮੋਦੀ ਦੀ ਰੈਲੀ ਕਰਨ ਗਿਆ ਹੋਵੇ ਜਾਂ ਮੋਦੀ ਵਾਸਤੇ ਵੋਟਾਂ ਮੰਗਣ ਗਿਆ ਹੋਵੇ। ਇਹ ਪੰਜਾਬ ਦਾ ਜਿਹੜਾ ਕਰਜ਼ਾ ਉਹ ਚੜ੍ਹਾ ਕੌਣ ਰਿਹਾ? ਇਸ ਟਾਈਮ ਤੂੰ ਵੀ ਚੜ੍ਹਾ ਰਿਹਾ, ਕੌਣ ਭਰੂਗਾ? ਸਾਨੂੰ ਭਰਨਾ ਪੈਣਾ ਉਹ। ਤੂੰ ਤਾਂ ਪੰਜਾਂ ਸਾਲਾਂ ਦਾ, ਪੰਜਾਂ ਸਾਲਾਂ ਬਾਅਦ ਥਿਆਉਣਾ ਨਹੀਂਗਾ। ਜਿਵੇਂ ਅਗਲੇ ਖੂਹ ਦੇ ਵਿੱਚ ਇੱਟ ਇੱਟ ਸਿੱਟਦੇ ਆ ਤੇ ਇੱਟ ਦੱਬੀ ਜਾਂਦੀ ਆ, ਤੂੰ ਇੱਟ ਥਿਆਉਂਦੀ ਨਹੀਂ, ਉਸੇ ਤਰ੍ਹਾਂ ਤੁਹਾਡੀ ਸਰਕਾਰ ਨਹੀਂ ਥਿਆਉਣੀ, ਤੁਹਾਡੀ ਬੌਕਰ ਨਹੀਂ ਥਿਆਉਣੀ, ਤੁਹਾਡਾ ਝਾੜੂ ਨਹੀਂ ਥਿਆਉਣਾ, ਤੁਹਾਡੇ ਝਾੜੂ ਦੀਆਂ ਤੀਲਾਂ ਨਹੀਂ ਵਿਖਾਉਣੀਆਂ। ਇਹ ਮੈਨੂੰ ਦੱਸੋ ਵੀ ਇਸ ਟਾਈਮ ਇਹ ਕਰਜ਼ਾ ਚੜ੍ਹਾ ਕੌਣ ਰਿਹਾ? ਅਸੀਂ ਤਾਂ ਤੈਨੂੰ ਨਹੀਂ ਆਖਿਆ। ਹੁਣ ਕੀ ਇਸ ਟਾਈਮ ਤੈਨੂੰ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਕਿਹਾ ਕਿ ਇੱਕ ਸੌ ਦਸ ਗੱਡੀਆਂ ਨਾ ਰੱਖ, ਜਾਂ ਤੈਨੂੰ ਪ੍ਰਤਾਪ ਬਾਜਵੇ ਨੇ ਕਿਹਾ, ਜਾਂ ਤੈਨੂੰ ਆ ਆਪਣਾ ਜਿਹੜਾ ਕਹਿ ਲਓ ਸੁਖਬੀਰ ਬਾਦਲ ਨੇ ਕਿਹਾ, ਜਾਂ ਤੈਨੂੰ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ? ਤੁਹਾਡੀ ਵਾਈਫ ਦੇ ਨਾਲ ਬੀਬੀ ਗੁਰਪ੍ਰੀਤ ਕੌਰ ਮਾਨ ਜਿਹੜੀ ਤੁਹਾਡੀ ਘਰ ਵਾਲੀ ਆ, ਕੀ ਇਸ ਟਾਈਮ ਤੁਹਾਨੂੰ ਇਹ ਪੀਐਮ ਮੋਦੀ ਜੀ ਨੇ ਕਿਹਾ ਕਿ ਆਪਦੇ ਘਰ ਵਾਲੀ ਨੂੰ ਗਨਮੈਨ ਦਿਓ, ਗੱਡੀਆਂ ਦਿਓ, ਤੁਹਾਡੀ ਮਾਤਾ ਜੀ ਨੂੰ ਗਨਮੈਨ ਗੱਡੀਆਂ ਦਿਓ? ਕਿਹੜੀ ਸਰਕਾਰ ਨੇ ਕਿਹਾ? ਹੁਣ ਤੁਹਾਨੂੰ ਖਤਰਾ ਕਿਹਦੇ ਕੋਲੋਂ ਆ? ਕਿਸ ਗੱਲ ਦਾ ਖਤਰਾ ਹੋ ਗਿਆ? ਇਹ ਪੰਜਾਬ ਦੇ ਲੋਕ ਤੁਹਾਡੇ ਨਹੀਂ ਗੇ। ਇਹ ਪੰਜਾਬ ਦੇ ਲੋਕ ਉਹ ਲੋਕ ਜਿਨੇ ਤੈਨੂੰ ਸਟੇਜਾਂ ਤੇ ਜਿਹੜਾ ਕਦੇ ਜੁਗਨੂ ਹਾਜ਼ਰ ਹੈ, ਕਦੇ ਝੰਡਾ, ਕਦੇ ਕੁਛ, ਕਦੇ ਕੁਛ, ਜਿਹੜਾ ਐਕਟਿੰਗ ਕਰਦਾ ਰਿਹਾ ਤੇ ਉਹਨੂੰ ਸਟੇਜਾਂ ਤੋਂ ਲਾਹ ਕੇ ਇਹਨਾਂ ਨੇ ਮੁੱਖ ਮੰਤਰੀ ਦੀ ਕੁਰਸੀ ਦਿੱਤੀ ਆ। ਤੇਰੇ ਨਾਲ ਕਦੇ ਤੇਰੇ ਗਵਾਂਢੀ ਨਹੀਂ ਤੁਰਦੇ ਹੋਣੇ ਤੇ ਅੱਜ ਤੇਰੇ ਨਾਲ ਗਨਮੈਨ ਤੌਰ ਤੇ, ਤੇਰੇ ਨਾਲ ਕਦੇ ਕੋਈ ਮਰੂਤੀ ਗੱਡੀ ਲੈ ਕੇ ਨਹੀਂ ਤੁਰਦਾ ਹੁੰਦਾ ਸੀ ਤੇ ਅੱਜ ਤੇਰੇ ਨਾਲ ਡਾਰਾਂ ਦੀਆਂ ਡਾਰਾਂ ਗੱਡੀਆਂ ਤੋਰੀਆਂ, ਪੰਜਾਬ ਦੇ ਲੋਕਾਂ ਨੇ ਤਾਰੀਆਂ।
ਇਹ ਲੋਕਾਂ ਦੇ ਲੋਕਾਂ ਨੇ ਤੁਹਾਡੇ ਨਾਲ ਤੋਰੀਆਂ, ਕੀ ਅੱਜ ਇਹਨਾਂ ਤੋਂ ਖਤਰਾ ਹੋ ਗਿਆ ਤੁਹਾਨੂੰ? ਉਹ ਮਾਂ ਉਹ ਮਾਂ ਜਿਹੜੀ ਉਹ ਉਡੀਕਦੀ ਫਿਰਦੀ ਆ, ਉਹ ਮਾਂ ਜਿਹੜੀ ਤੈਨੂੰ ਔਰਤ ਨੇ ਵੋਟ ਪਾਈ ਆ, ਉਹ ਹਜ਼ਾਰ ਰੁਪਈਏ ਮਹੀਨੇ ਨੂੰ ਵੇਖ ਕੇ ਨਹੀਂ ਪਾਈ। ਹਾਂ ਠੀਕ ਆ, ਕੁਝ ਕੁ ਔਰਤਾਂ ਨੇ ਹਜ਼ਾਰ ਰੁਪਈਆ ਵੇਖ ਕੇ ਵੋਟ ਪਾਈ ਆ, ਪਰ ਨਾਲ ਉਹ ਮਾਂ ਦੀ ਵੋਟ ਵੀ ਪਈ ਆ ਜਿਹਦਾ ਕੱਲਾ ਕੱਲਾ ਪੁੱਤ ਚਿੱਟੇ ਦੇ ਵਿੱਚ ਤਬਾਹ ਹੋ ਗਿਆ ਤੇ ਉਹਦੇ ਸਿਹਰੇ ਬੰਨਣੇ ਸੀ ਤੇ ਉਹਨੇ ਸਿਵਿਆਂ ਚ ਆ ਕੇ ਸਿਹਰੇ ਬੰਨੇ ਮਰੇ ਪਏ ਦੇ, ਤੇ ਸੱਥਰ ਤੇ ਐਂ ਕਰਕੇ ਪਿੱਟਦੀ ਆ ਕਿ ਹਾਏ ਪੁੱਤਾ ਤੈਨੂੰ ਚਿੱਟਾ ਖਾ ਗਿਆ, ਮੇਰੀ ਕੁੱਖ ਦਾ ਕੁੱਖ ਉਜਾੜਤੀ, ਮੇਰਾ ਕੱਲਾ ਕੱਲਾ ਤੂੰ ਸੀ। ਉਹ ਮਾਂ ਨੇ ਤੈਨੂੰ ਵੋਟ ਪਾਈ ਆ, ਉਹ ਪਿਓ ਨੇ ਵੋਟ ਪਾਈ ਆ ਜਿਹੜਾ ਪਿਓ ਹਲੇ ਬਜ਼ੁਰਗ ਪਿਓ ਤੇ ਆਪਦੇ ਮੁੰਡੇ ਦੀ ਅਰਥੀ ਲੱਦ ਕੇ ਲਿਆਇਆ, ਤੈਨੂੰ ਉਹਨੇ ਵੋਟ ਪਾਈ ਆ। ਤੂੰ ਤਾਂ ਯਾਰ ਜਮਾਂ ਹੀ ਗੁਣ ਸਾਰੇ ਭੁੱਲ ਗਿਆ ਪੰਜਾਬ ਦੇ ਲੋਕਾਂ ਦੇ, ਕੱਲੀਆਂ ਸਿਫਤਾਂ ਹੀ ਕਰੀ ਜਾਂਦਾ, ਕੱਲੇ ਆ ਭਾਸ਼ਣ ਦੇ ਦੇਈ ਜਾਂਦਾ। ਪਹਿਲਾਂ ਵੀ ਕਮੇਡੀ ਕਰਦਾ ਸੀ, ਅੱਜ ਵੀ ਕਮੇਡੀ ਕਰਦਾ। ਤੈਨੂੰ ਉਹ ਭੈਣ ਨੇ ਵੋਟ ਪਾਈ ਆ ਜਿਹੜੀ ਆਏ ਰੱਖੜੀ ਤੇ ਆਪਦੇ ਬਾਹਰ ਬੈਠੇ ਭਰਾ ਨੂੰ, ਕੱਲਾ ਕੱਲਾ ਭਰਾ ਹੋਵੇ ਉਹਦਾ ਤੇ ਉਹ ਸੱਤ ਸਮੁੰਦਰੋਂ ਪਾਰ ਬੈਠਾ, ਉਹਨੂੰ WhatsApp video call ਤੇ ਉਹਨੂੰ ਰੱਖੜੀ ਵਿਖਾ ਦਿੰਦੀ ਆ, ਆ ਲੈ ਵੀਰੇ ਤੇਰੀ ਰੱਖੜੀ। ਉਹ ਕਹਿੰਦਾ ਲੈ ਭੈਣ ਬੰਨ੍ਹ ਦੇ, ਉਹ ਥਾਲ 'ਚ ਰੱਖ ਦਿੰਦੀ ਆ। ਤੈਨੂੰ ਉਹ ਭੈਣ ਨੇ ਵੋਟ ਪਾਈ ਆ, ਤੂੰ ਅੱਜ ਉਹ ਭੈਣ ਦਾ ਅਹਿਸਾਨ ਭੁੱਲ ਗਿਆ। ਅੱਜ ਤੂੰ ਸਾਨੂੰ ਹੋਰ ਗੱਲਾਂ ਕਰਕੇ ਵਿਖਾਉਣਾ। ਕਿੱਥੇ ਗਈ ਤੇਰੀ ਬੀਬਾ ਅਨਮੋਲ ਗਗਨ ਮਾਨ, ਜਿਹੜੀ ਲੋਕਾਂ ਨੂੰ ਗੱਲਾਂ ਗੱਲਾਂ 'ਚ ਲੁੱਟ ਕੇ ਲੈ ਗਈ ਕਿ ਸਾਨੂੰ ਤਾਂ ਰੋਡ ਮੈਪ ਤਿਆਰ ਪਿਆ, ਅਸੀਂ ਪੰਜਾਂ ਮਿੰਟਾਂ 'ਚ ਐਮਐਸਪੀ ਦੇਣੀ ਆ, ਸਾਨੂੰ ਤਾਂ ਕੇਜਰੀਵਾਲ ਨੇ ਕਹਿ ਕੇ ਘੱਲਿਆ। ਅੱਜ ਕੱਲ ਜੇਕਰ ਫਲੈਕਸ ਜਿਹੜਾ ਕੱਲ ਉਹਨਾਂ ਫਲੈਕਸ ਲਾਉਣ ਦੀ ਲੋੜ ਪੈਂਦੀ ਆ ਤੇ ਜੇਕਰ ਬੈਨਰ ਲਾਉਣ ਦੀ ਲੋੜ ਆ ਤੇ ਅੱਜ ਸਿਰਫ ਤੇ ਸਿਰਫ ਬੀਬਾ ਅਨਮੋਲ ਗਗਨ ਮਾਨ ਦੀ ਲੋੜ ਆ ਕਿ ਉਹਨਾਂ ਦੇ ਬੈਨਰ ਲੱਗਣੇ ਚਾਹੀਦੇ ਆ ਤੇ ਉੱਤੇ ਲਿਖਣਾ ਹੋਇਆ ਹੋਣਾ ਚਾਹੀਦਾ ਕਿ ਲਾਪਤਾ ਬੀਬੀ ਅਨਮੋਲ ਕੌ ਅਨਮੋਲ ਗਗਨ ਮਾਨ ਕੌਰ ਤਾਂ ਚਲੋ ਖੈਰ ਲਿਖਿਆ ਨਹੀਂ ਵਿੱਚ, ਤੇ ਅੱਜ ਉਹਨਾਂ ਦੇ ਤੁਸੀਂ ਬੈਨਰ ਲਵਾਓ ਨਾ। ਯਾਰ ਕੇਜਰੀਵਾਲ ਕੌਣ ਆ? ਦਿੱਲੀ ਤੋਂ ਆਇਆ ਹੋਇਆ, ਇਹਦੇ ਪੰਜਾਬ 'ਚ ਬੈਨਰ ਲੱਗੀ ਜਾਂਦੇ ਆ। ਇਹ ਕੌਣ ਆ? ਇਹ ਤੇਰੀ ਪਾਰਟੀ ਆ ਜਿਹੜੀ ਉਹ ਕੇਜਰੀਵਾਲ ਨੇ ਉਹ ਪਾਰਟੀ ਤਾਂ ਰਜਿਸਟਰ ਕਰਾਈ ਹੋ ਸਕਦੀ ਆ ਤੇ ਕਰਾਈ ਆ, ਪਰ ਜਿਹੜੀ ਸੱਤ ਸੱਤਾ ਦੇ ਵਿੱਚ ਪਾਰਟੀ ਲਿਆਂਦੀ ਆ ਉਹ ਪੰਜਾਬ ਦੇ ਲੋਕਾਂ ਨੇ ਲਿਆਂਦੀ ਆ ਤੇ ਪੰਜਾਬ ਦੇ ਲੋਕ ਰੋਂਦੇ ਫਿਰਦੇ ਆ। ਤੇ ਅੱਜ ਵੀ ਨਾ ਕੋਈ ਨਸ਼ਾ ਇੱਥੇ ਬੈਨ ਹੋਇਆ ਔਰ ਨਾ ਹੀ ਕੋਈ ਇੱਥੇ ਸਾਡੇ ਨੌਜਵਾਨ ਸੱਤ ਸਮੁੰਦਰੋਂ ਪਾਰ ਜਾਣੋਂ ਹਟੇ ਆ। ਉਲਟਾ ਜਿਹੜੇ ਆ ਏਜੰਟ ਆ ਉਹ ਲੱਖਾਂ ਰੁਪਈਆ ਲੋਕਾਂ ਦਾ ਠੱਗੀ ਬੈਠੇ ਆ, ਕਰੋੜਾਂ ਰੁਪਈਆ, ਤੇ ਭਾਨੇ ਸਿੱਧੂ ਵਰਗੇ ਘਰੇ ਆਪਦੇ ਬੰਦੇ ਸੱਦ ਕੇ ਪੈਸੇ ਦਵਾਉਂਦੇ ਆ। ਫਿਰ ਤੇਰੀ ਸਰਕਾਰ ਨਾਲ ਤੋਂ ਚੰਗਾ ਹੋ ਗਿਆ।
ਦੇ ਜਵਾਬ। ਹੈ ਕੋਈ ਜਵਾਬ? ਕੋਈ ਜਵਾਬ ਨਹੀਂ। ਅੱਜ ਲੋਕਾਂ ਨੇ ਤੇਰੇ ਤੇ ਆ ਜਿਹੜਾ ਆਸਾਂ ਲਾ ਕੇ ਤੇਰੀ ਸਰਕਾਰ ਬਣਾ ਦਿੱਤੀ, ਤੇ ਅੱਜ ਲੋਕ ਕੀ ਕਰੀ ਜਾਂਦੇ ਆ? ਕੁਝ ਘਰ ਇਹੋ ਜਿਹੇ ਪੰਜਾਬ 'ਚ ਬੈਠੇ ਆ ਜਿਹੜੇ ਬਿਨਾਂ ਛੱਤਾਂ ਤੋਂ ਆ, ਉਹਨਾਂ ਦੀਆਂ ਛੱਤਾਂ ਚੋਂਦੀਆਂ। ਕੇਜਰੀਵਾਲ ਆਉਣ ਤੇ ਤੂੰ ਪੰਜਾਹ ਪਚਵੰਜਾ ਕਰੋੜ ਰੁਪਈਆ ਰੇਲਿੰਗਾਂ ਤੇ ਲਾ ਦਿੰਨਾ, ਦੋ ਹਜ਼ਾਰ ਬਾਈ ਸੌ ਬੱਸ ਉੱਥੇ ਲੈ ਜਾਣਾ ਸਰਕਾਰੀ। ਤੇ ਆ ਜਦੋਂ ਹੜ੍ਹ ਪੀੜਤਾਂ ਦੇ ਘਰ ਟੁੱਟੇ ਆ, ਘਰ ਡਿੱਗੇ ਆ, ਮਕਾਨ ਡਿੱਗ ਕੇ ਉਹਨਾਂ ਦੇ ਚਕਨਾ ਚੂਰ ਹੋ ਗਏ, ਤੂੰ ਉਹਨਾਂ ਨੂੰ ਪੈਂਹਠ ਪੈਂਹਠ ਸੌ ਰੁਪਏ ਦੇ ਚੈੱਕ ਕੱਟ ਕੇ ਦਿੱਤੇ ਆ? ਤੇ ਤੂੰ ਤਾਂ ਦਿੰਦਾ ਸੀ ਮੁਰਗੀਆਂ ਦੇ। ਮੁਰਗੇ ਵੀ ਇਹੋ ਜਿਹੇ ਪਏ ਆ ਜਿਹੜੇ ਪੰਜ ਪੰਜ ਹਜ਼ਾਰ ਦੇ ਆ, ਤੇ ਤੂੰ ਪੈਂਹਠ ਪੈਂਹਠ ਸੌ ਰੁਪਈਆ ਚੈੱਕ ਕਮਰੇ ਡਿੱਗੇ ਵਾਲਿਆਂ ਨੂੰ ਕੱਟ ਕੇ ਦਿੱਤੇ ਆ। ਕੇਜਰੀਵਾਲ ਦੇ ਆਉਣ ਤੇ ਕਰੋੜਾਂ ਰੁਪਈਆ ਖਰਚਾ ਦੋ ਚਾਰ ਘੰਟਿਆਂ ਦੇ ਵਿੱਚ, ਤੇ ਜਿਨ੍ਹਾਂ ਦੀ ਸਾਰੀ ਪੂੰਜੀ ਡਿੱਗ ਪਈ ਉਹਨਾਂ ਨੂੰ ਤੂੰ ਕੀ ਤੂੰ ਕੀ ਦਿੱਤਾ? ਜਿਹੜਾ ਲੋਕਾਂ ਨੇ ਖਾਣਾ, ਜਿਹੜਾ ਰੋਟੀਆਂ, ਉਹ ਜਿਹੜੀਆਂ ਐਨ ਜੀ ਓ ਸੀ ਪੰਜਾਬ ਦੀਆਂ, ਸਿੱਖਾਂ ਦੀਆਂ, ਲੰਗਰ ਉਹਨਾਂ ਨੇ ਪੂਰਾ ਕੀਤਾ, ਤੂੰ ਕਿੱਥੇ ਰਹਿ ਗਿਆ? ਤੇਰੇ ਐਮਐਲਏ ਝੂਠੇ ਜਾ ਕੇ ਪਾ ਕੇ ਨੀਕਰਾਂ ਦੀਆਂ ਫੋਟੋ ਕਰਾਉਣ ਜੋਗਰੀ ਰਹਿ ਗਏ। ਕਦੇ ਡੱਡੂ ਚੱਕ ਲਿਆ, ਕਦੇ ਕੱਛੂ ਕੁੰਮਾ ਚੱਕ ਲਿਆ, ਬਸ ਇਹੀ ਫੋਟੋਆਂ ਕਰਦੇ ਰਹਿ ਗਏ। ਰਹੀ ਗੱਲ ਕਰਜ਼ੇ ਦੀ, ਕਰਜ਼ਾ ਪੰਜਾਬ ਦੇ ਲੋਕਾਂ ਨੇ ਨਹੀਂ ਚੜਾਇਆ। ਕਰਜ਼ਾ ਨਾ ਸਾਡੇ ਦਾਦਿਆਂ ਨੇ ਚੜਾਇਆ, ਨਾ ਸਾਡੇ ਪਿਓਾਂ ਨੇ ਚੜਾਇਆ ਔਰ ਨਾ ਹੀ ਕਰਜ਼ਾ ਅਸੀਂ ਚੜਾਇਆ। ਉਲਟਾ ਅਸੀਂ ਤਾਂ ਟੈਕਸ ਦਿੰਨੇ ਆ, ਤੇਰੇ ਵਰਗਿਆਂ ਨੂੰ ਤਨਖਾਹਾਂ ਕੱਢ ਕੇ ਦਿੰਨੇ ਆ। ਜਾਂ ਐਂ ਕਰ, ਤੇਰੇ ਬਾਨਵੇਂ ਐਮਐਲਏ ਆ, ਇੱਕ ਇੱਕ ਮਹੀਨੇ ਦੀ ਤਨਖਾਹ ਛੱਡਣ। ਜੇਕਰ ਉਹ ਤਨਖਾਹ ਛੱਡਦੇ ਆ, ਜੇਕਰ ਲੱਖ ਰੁਪਈਆ ਵੀ ਮਹੀਨੇ ਦਾ ਛੱਡਣ ਤੇ ਬਾਨਵੇਂ ਆ, ਬਾਨਵੇਂ ਲੱਖ ਰੁਪਈਆ ਇੱਕ ਮਹੀਨੇ ਦਾ ਛੱਡੀ ਦਾ। ਤੇਰੀਆਂ ਗੱਡੀਆਂ ਜਿਹੜੀਆਂ ਤੇਰੇ ਨਾਲ ਇੱਕ ਸੌ ਦਸ ਗੱਡੀਆਂ ਰਹਿੰਦੀਆਂ, ਚਾਰ ਹਜ਼ਾਰ ਰੁਪਈਏ ਦਾ ਤੇਲ ਪੀਂਦੀ ਇੱਕ ਗੱਡੀ, ਲਗਭਗ ਪੀਂਦੀ ਹੋਊਗੀ। ਕੋਈ ਉਹ ਮਰੂਤੀ ਨਹੀਂ ਜਿਹੜੀ ਅੱਠ ਸੌ ਸਿਲੰਡਰ ਤੇ ਚਲਾਈ ਆ, ਛਿਆਨਵੇਂ ਮਾਡਲ ਆ, ਚੱਲ ਕੋਈ ਮਰੂਤੀ ਚਲਾ ਦਈਏ ਭਗਵੰਤ ਮਾਨ ਦੇ ਨਾਲ। ਵੱਡੀਆਂ ਗੱਡੀਆਂ ਚਾਰ ਹਜ਼ਾਰ ਦੇ ਇੱਕ ਤੇਲ ਪੀਂਦੀ ਹੋਊਗੀ, ਦਸਾਂ ਗੱਡੀਆਂ ਦਾ ਚਾਲੀ ਹਜ਼ਾਰ ਤੇ ਸੌ ਗੱਡੀ ਦਾ ਚਾਰ ਲੱਖ, ਇੱਕ ਸੌ ਦਸ ਗੱਡੀਆਂ ਦਾ ਚਾਰ ਲੱਖ ਚਾਲੀ ਹਜ਼ਾਰ ਬਣ ਗਿਆ। ਤੇਰੇ ਨਾਲ ਹਜ਼ਾਰਾਂ ਤੋਂ ਵੱਧ ਗਨਮੈਨ ਆ, ਜਿਹੜੇ ਹਜ਼ਾਰ ਤੋਂ ਪਲੱਸ ਗਨਮੈਨ ਕੱਲੇ ਇੱਕ ਜ਼ਿਲ੍ਹੇ ਦੀ ਰਾਖੀ ਤੇ ਹੁੰਦੇ ਆ, ਤੇ ਤੇਰੇ ਨਾਲ ਗਨਮੈਨ ਤੁਰੇ ਫਿਰਦੇ ਆ, ਤੇਰੇ ਨਾਲ ਤਗੜੇ ਅਫਸਰ ਆ। ਕੀ ਗੱਲ, ਕਾਹਦਾ ਖਤਰਾ? ਪੰਜਾਂ ਸਾਲਾਂ ਬਾਅਦ ਤੈਨੂੰ ਕੋਈ ਖਤਰਾ ਨਹੀਂ ਹੋਣਾ, ਅੱਜ ਕਿਸ ਗੱਲ ਦਾ ਖਤਰਾ ਹੋ ਗਿਆ? ਪੰਜਾਬ ਦੇ ਮੁੱਖ ਮੰਤਰੀ ਜੀ, ਹੱਥ ਜੋੜ ਕੇ ਬੇਨਤੀ ਕਰਦੇ ਆ, ਪੰਜਾਬ ਦੇ ਲੋਕ ਸਿਹਤ, ਸਿੱਖਿਆ, ਰੁਜ਼ਗਾਰ ਤੋਂ ਰੋਈ ਜਾਂਦੇ ਆ। ਕਦੇ ਉਹਨਾਂ ਦੇ ਘਰਾਂ 'ਚ ਗੇੜੇ ਮਾਰ, ਤੈਨੂੰ ਚੰਗੀਆਂ ਗੱਡੀਆਂ, ਚੰਗੇ ਪੈਸੇ ਦਿਖਦੇ ਹੋਣਗੇ, ਪਰ ਇਹਨਾਂ ਲੋਕਾਂ ਨੂੰ ਰੋਟੀ ਦਾ ਮੂੰਹ ਵੇਖਣਾ ਨਸੀਬ ਨਹੀਂ ਹੁੰਦਾ। ਦੋ ਡੰਗ ਦੀ ਰੋਟੀ ਪਿੱਛੇ ਚਾਲੀ ਚਾਲੀ ਕਿਲੋਮੀਟਰ ਇਹਨਾਂ ਧੁੰਦਾਂ ਦੇ ਵਿੱਚ ਜਾਂਦੇ ਆ। ਤੇਰੇ ਵਰਗੇ ਰਾਤਾਂ ਨੂੰ ਸੂਰਜ ਚੜਾ ਦਿੰਦੇ ਆ। ਵੇਖੀ ਲੋਕਾਂ ਨੇ ਵੀਡੀਓ ਕਿ ਨਹੀਂ? ਅਖੇ ਰਾਤ ਬਹੁਤ ਸੀ, ਮੀਂਹ ਪਈ ਜਾਂਦਾ ਸੀ, ਪ੍ਰੋਗਰਾਮ ਕੈਂਸਲ ਕਰਾਉਂਦੇ ਸੀ। ਮੈਂ ਕਿਹਾ ਨਾ, ਕਿਹੜੀ ਗੱਲੋਂ? ਗੱਡੀਆਂ ਚੱਕੀਆਂ ਜਾਂਦੇ ਰਹੇ।
ਜੇ ਗਏ ਤਾਂ ਉੱਥੇ ਐਡਾ ਵੱਡਾ ਸੂਰਜ ਚੜ੍ਹਿਆ ਖੜਾ, ਪਤਾ ਨਹੀਂ ਕਿਹੜਾ ਰਾਤ ਨੂੰ ਦੋ ਵਜੇ ਸੂਰਜ ਚੜ੍ਹਾਤਾ। ਅਖੇ ਅਸੀਂ ਤਾਂ ਇੱਥੇ ਮਸਾਂ ਹੀ ਪਹੁੰਚੇ ਆ, ਇਸ ਇੱਥੇ ਪਤਾ ਨਹੀਂ ਆਪਣੇ ਸਾਬੋ ਤਲਵੰਡੀ ਆਂਦੇ ਸੀਗੇ, ਆਖੇ ਮਸਾਂ ਹੀ ਪਹੁੰਚੇ ਆ, ਸਾਡੀ ਤਾਂ ਜਿਹੜੀ ਗੱਡੀ ਸੀ। ਮੈਂ ਆਖਿਆ ਗੱਡੀ ਰੋਕ, ਮੈਨੂੰ ਡਰਾਈਵਰ ਆਂਹਦਾ ਗੱਡੀ ਕਿਵੇਂ ਰੋਕਾਂ ਜੀ, ਗੱਡੀ ਦੇ ਟਾਇਰ ਤਾਂ ਦੋ ਫੁੱਟ ਉੱਚੇ ਹੋਏ ਪਏ ਆ। ਮੈਂ ਕਿਹਾ ਟਾਇਰ ਕਿਵੇਂ ਉੱਚੇ ਹੋ ਗਏ? ਕਹਿੰਦਾ ਜੀ ਲੋਕ ਹੀ ਚੱਕੀ ਜਾਂਦੇ ਆ ਗੱਡੀ। ਉਹ ਤੇਰੇ ਗੰਨਮੈਨ ਨੇੜੇ ਨਹੀਂ ਹੋਣ ਦਿੰਦੇ, ਸੌ ਜਹਾਨ ਦੇ ਗੱਪ ਛੱਡਦਾ ਜੋ, ਐਨੇ ਤਾਂ ਕੋਈ ਜੋਗੀ ਨਾ ਮੈਂ ਕਹਿਣਾ ਸੱਪ ਨੀ ਪਟਾਰੀ ਤੋਂ ਛੱਡਦਾ ਜਿੰਨੇ ਤੂੰ ਗੱਪ ਛੱਡਦਾ। ਕਿਹੜਾ ਬੰਦਾ ਜਿਹੜੀ ਤੇਰੀ ਗੱਡੀ ਚੱਕ ਲੂਗਾ ਮੈਨੂੰ ਦੱਸ ਕੇ ਕੋਈ ਵਿਖਾਵੇ ਤਾਂ ਸਹੀ। ਕਰੋੜਾਂ ਰੁਪਈਆਂ ਦੀ ਗੱਡੀ ਆਖੇ ਲੋਕਾਂ ਨੇ ਟਾਇਰਾਂ ਚ ਹੱਥਾਂ ਚੱਕ ਲਈ। ਇਹੋ ਜਿਹੇ ਪਹਿਲਵਾਨ ਪੰਜਾਬ 'ਚ ਕਿੱਥੇ ਰਹਿ ਗਏ ਆ? ਮਰ ਤਾਂ ਸਾਰੇ ਚਿੱਟੇ 'ਚ ਗਏ। ਕਮਾਲ ਹੋ ਗਈ। ਕੋਈ ਗੱਪ ਵੀ ਸਿਰੇ ਦੇ ਮਾਰਦਾ, ਗੱਪ ਵੀ ਕਿਤੋਂ ਨਾ ਕਿਤੋਂ ਲੱਭ ਕੇ ਲਿਆਉਣਾ। ਗੱਪ ਤੇਰੇ ਸਾਹਮਣੇ ਦਿਖਦੇ ਨਹੀਂਗੇ, ਐਡੇ ਵੱਡੇ ਗੱਪ, ਐਡੇ ਵੱਡੇ ਗੱਪ। ਤੂੰ ਤਾਂ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੀ, ਉਹ ਤੂੰ ਤਾਂ ਪ੍ਰਕਾਸ਼ ਬਾਦਲ ਨੂੰ ਕਹਿੰਦਾ ਹੁੰਦਾ ਸੀ, ਤੂੰ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦਾ ਹੁੰਦਾ ਸੀ, ਪਰ ਤੇਰੇ ਅੱਜ ਆਪਦੇ ਗੱਪ ਆ ਜਿਹੜੇ ਉਹ ਸਾਥੋਂ ਝੱਲੇ ਨਹੀਂ ਜਾਂਦੇ। ਸੁਖਬੀਰ ਦਾ ਗੱਪ ਜਿਹੜਾ ਕਦੇ ਅਸੀਂ ਝੱਲ ਲੈਂਦੇ ਸੀ, ਸੱਚ ਮੰਨ ਲੈਂਦੇ ਸੀ, ਪਰ ਤੂੰ ਬਿਨਾਂ ਟਾਇਰਾਂ ਤੋਂ ਛੱਡਦਾ। ਮੰਨ ਗੱਲ, ਮੰਨ ਜਾ ਗੱਲ ਮੰਨਣਾ, ਬਿਨਾਂ ਟਾਇਰਾਂ ਤੋਂ ਛੱਡਦਾ। ਜਿਹੜੇ ਤੇਰੇ ਗੱਪ ਆ ਸਾਨੂੰ ਦਿਖਦੇ ਨਹੀਂ, ਸਿੱਧੇ ਰੋਡ ਦਾ ਨਹੀਂ ਰੋੜੇ ਜਾਣੇ, ਬਿਨਾਂ ਟਾਇਰਾਂ ਤੋਂ ਨਹੀਂ ਰੋੜੇ ਜਾਣੇ। ਜਿਹੜੇ ਦੂਜੇ ਮੰਤਰੀ ਸੀ ਪੰਜ ਪੰਜ ਇੱਕ ਗੱਪ ਨੂੰ ਟਾਇਰ ਲਾਉਂਦੇ ਸੀ, ਤੂੰ ਇੱਕ ਵੀ ਨਹੀਂ ਲਾਉਂਦਾ, ਤੂੰ ਤਾਂ ਟਾਇਰ ਵੀ ਸਿੱਧੇ ਪਰੇ ਸਿੱਟ ਦਿੰਦਾ। ਹੁਣ ਤਾਂ ਗੱਪ ਵੀ ਡਰਦੇ ਆ, ਕਹਿੰਦੇ ਚੱਲਣ ਹੀ ਨਹੀਂ ਦਿੰਦਾ, ਗੱਪ ਨਾ ਮਾਰਿਆ ਕਰ। ਭਗਵੰਤ ਮਾਨ ਜੀ, ਕਿਹੜੀਆਂ ਗੱਡੀਆਂ ਲੋਕ ਹੱਥਾਂ ਤੇ ਚੱਕ ਲੈਣਗੇ? ਇਸ ਕਰਕੇ ਪੰਜਾਬ ਦੇ ਲੋਕਾਂ ਤੋਂ ਪੁੱਛ ਤਾਂ ਸਹੀ, ਖੋਲ ਕੋਈ ਫੈਕਟਰੀਆਂ ਪੰਜਾਬ ਦੇ ਲੋਕਾਂ ਵਾਸਤੇ। ਕਦੇ ਬੀ ਐਮ ਡਬਲਯੂ ਦੀਆਂ ਫੈਕਟਰੀਆਂ ਖੋਲਦਾ ਸੀ ਤੇ ਖੋਲੀ ਕੋਈ ਇੱਥੇ ਮਰੂਤੀ ਦੀ ਨਹੀਂ ਗਈ। ਆਖੇ ਬੀ ਐਮ ਡਬਲਯੂ ਆਊਗੀ ਫੈਕਟਰੀ ਖੋਲੂਗੀ। ਰਹੀ ਗੱਲ ਕਰਜ਼ੇ ਦੀ, ਕਰਜ਼ਾ ਭਾਈ ਸਾਹਿਬ ਤੁਸੀਂ ਚੜਾ ਰਹੇ ਆ, ਬੱਸਾਂ ਅਸੀਂ ਫ੍ਰੀ ਕਰਨ ਵਾਸਤੇ ਨਹੀਂ ਕਿਹਾ। ਟਿਕਟਾਂ ਲਓ, ਰੁਜ਼ਗਾਰ ਦਿਓ, ਚਾਲੀ ਹਜ਼ਾਰ ਦੀ ਨੌਕਰੀ ਦਿਓ ਲੋਕਾਂ ਨੂੰ ਘਰ ਘਰ। ਜਿਹੜਾ ਆਟਾ ਰਾਸ਼ਨ ਦਾਲ ਦਾ ਕਾਰਡ ਬਣਿਆ ਹੋਇਆ ਰਾਸ਼ਨ ਕਾਰਡ, ਉਹ ਰਾਸ਼ਨ ਕਾਰਡ ਤੇ ਇੱਕ ਇੱਕ ਨੌਕਰੀ ਦਿਓ, ਚਾਲੀ ਹਜ਼ਾਰ ਦੀ ਨੌਕਰੀ ਦਿਓ, ਜਿਹਦੇ ਵਿੱਚੋਂ ਚਾਰ ਹਜ਼ਾਰ ਰੁਪਈਆ ਅਗਲਾ ਬਿਜਲੀ ਬਿੱਲ ਭਰ ਸਕਦਾ, ਜਿਹੜਾ ਬਚਿਆ ਛੱਤੀ ਹਜ਼ਾਰ ਉਹਦੇ ਵਿੱਚੋਂ ਛੇ ਹਜ਼ਾਰ ਰੁਪਈਏ ਦਾ ਆਟਾ ਰਾਸ਼ਨ ਦਾਲ ਲਿਆ ਸਕਦਾ, ਤੀਹ ਹਜ਼ਾਰ ਬਚਿਆ ਜਿਹਦੇ ਵਿੱਚੋਂ ਦਸ ਹਜ਼ਾਰ ਰੁਪਈਆ ਉਹ ਬੈਂਕਾਂ ਦੀ ਕਿਸ਼ਤ ਕੱਢ ਸਕਦਾ। ਜੇਕਰ ਵੀਹ ਵੀਹ ਲੱਖ ਦਾ ਲੋਨ ਚੱਕੇ ਤੇ ਵੀਹ ਲੱਖ ਦੀ ਕੋਠੀ ਪਾ ਲੇ ਤਾਂ ਵੀ ਉਹਦੇ ਕੋਲ ਵੀਹ ਹਜ਼ਾਰ ਬਚਦਾ, ਦਸ ਹਜ਼ਾਰ ਆਪਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕੱਢ ਸਕਦਾ, ਫਿਰ ਵੀ ਉਹਦੇ ਕੋਲ ਦਸ ਹਜ਼ਾਰ ਰੁਪਈਆ ਬਚਦਾ।
ਅਗਲਾ ਜਮ੍ਹਾਂ ਕਰਾ ਕਰ ਸਕਦਾ ਆਪਦੇ ਖਾਤੇ ਦੇ ਵਿੱਚ। ਭਗਵੰਤ ਮਾਨ ਜੀ, ਕੱਲੀਆਂ ਗੱਲਾਂ ਦੇ ਨਾਲ ਨਹੀਂ ਸਰਨਾ। ਜੇਕਰ ਵਿਰਾਸਤ ਦੇ ਵਿੱਚ ਤੁਹਾਨੂੰ ਕਰਜ਼ਾ ਮਿਲਿਆ ਤੇ ਉਹਨੂੰ ਲਾਹੁਣਾ ਸਿੱਖੋ, ਨਾ ਕਿ ਕਰਜ਼ਾ ਚੜ੍ਹਾਉਣਾ। ਜੇਕਰ ਤੁਹਾਡਾ ਦਿਮਾਗ ਨਹੀਂ ਚੱਲਦਾ ਤਾਂ ਕੇਜਰੀਵਾਲ ਨੂੰ ਸੱਦ ਲਓ। ਕੇਜਰੀਵਾਲ ਕਹਿੰਦਾ ਸੀ ਕਿ ਇੱਥੋਂ ਇਨਕਮ ਹੋਣੀ ਆ, ਇੱਥੋਂ ਹੋਣੀ ਆ। ਹੁਣ ਕੋਈ ਸਾਨੂੰ ਦੱਸ ਤਾਂ ਦਿਓ ਵੀ ਸਾਰੇ ਹੀ ਘਾਟੇ ਪੈ ਗਏ। ਰੇਤੇ ਚੋਂ ਕਹਿੰਦੇ ਸੀ ਇੰਨਾ ਪੈਸਾ ਲਿਆਉਣਾ, ਸ਼ਰਾਬ ਚੋਂ ਇੰਨਾ ਪੈਸਾ ਲਿਆਉਣਾ, ਕਦੇ ਇੱਥੋਂ ਪੈਸਾ ਲਿਆਉਣਾ। ਜਦੋਂ ਤਾਂ ਤੁਹਾਡੀ ਸਰਕਾਰ ਨਹੀਂ ਸੀਗੀ, ਉਦੋਂ ਤਾਂ ਸੂਰਜ ਤਪਦੇ ਚੋਂ ਵੀ ਪੈਸਾ ਲੱਭ ਲੈਂਦੇ ਸੀ, ਤੇ ਅੱਜ ਕੱਲ੍ਹ ਨੇ ਉਦੋਂ ਤਾਂ ਹਨੇਰਿਆਂ ਚੋਂ ਵੀ ਪੈਸਾ ਲੱਭ ਲੈਂਦੇ ਸੀ, ਸੁੱਕੀਆਂ ਲੱਕੜਾਂ ਚੋਂ ਪੈਸਾ ਤਿਆਰ ਕਰਦੇ ਸੀ, ਉਦੋਂ ਪਾਥੀਆਂ ਪੱਥੀਆਂ ਚੋਂ ਪੈਸਾ ਤਿਆਰ ਕਰਦੇ ਸੀ। ਜੇਕਰ ਕੋਈ ਐਂ ਕਰਕੇ ਕੋਈ ਕੋਡੀ ਢੋਈ ਖੜ੍ਹਾ, ਉਹਦੇ ਚੋਂ ਪੈਸਾ ਤਿਆਰ ਕਰਨ ਨੂੰ ਤੁਸੀਂ ਤਿਆਰ ਸੀਗੇ। ਜੇਕਰ ਕੋਈ ਐਂ ਕਰਕੇ ਖੜ੍ਹਾ, ਉਹਦੇ ਚੋਂ ਪੈਸਾ ਕੱਢਣ ਨੂੰ ਤਿਆਰ ਸੀ। ਅੱਜ ਕੱਲ੍ਹ ਤੁਹਾਡੀ ਸਰਕਾਰ ਬਣ ਗਈ, ਅੱਜ ਕੱਲ੍ਹ ਪੈਸਾ ਕਿਉਂ ਨਹੀਂ ਆ ਰਿਹਾ? ਇਹ ਹੁਣ ਤੁਸੀਂ ਵੇਖੋ, ਗੱਪ ਮਾਰੇ ਆ, ਗੱਪਾਂ ਦੀ ਸਰਕਾਰ ਬਣਾਈ ਆ। ਕਿਰਪਾ ਕਰਕੇ ਪਾਰਟੀ ਦਾ ਥੋੜ੍ਹਾ ਜਿਹਾ ਨਾਮ ਚੇਂਜ ਕਰੋ, ਆਮ ਆਦਮੀ ਪਾਰਟੀ ਮਾਰਦੀ ਫਿਰੇ ਗੱਪ। ਜਾਂ ਤਾਂ ਐਂ ਲਿਖ ਲਓ ਤੇ ਜਾਂ ਜਾਂ ਪਾਰਟੀ ਦਾ ਨਾਂ ਲਿਖ ਲਓ ਕਿ ਸਾਡੇ ਤੇ ਧੀਓ ਜੇ ਨਾ, ਤੇ ਜਾਂ ਪਾਰਟੀ ਦਾ ਨਾਂ ਰੱਖ ਲਓ ਕਿ ਸਾਡਾ ਤਾਂ ਕੰਮ ਹੀ ਆ ਕਹਿ ਕੇ ਮੁੱਕਰਨਾ। ਇਸ ਕਰਕੇ ਜਾਂ ਤਾਂ ਇਹ ਪਾਰਟੀ ਦਾ ਨਾਂ ਚੇਂਜ ਕਰ ਲਓ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਤੁਹਾਡੇ ਆਮ ਬੰਦੇ ਤਾਂ ਕੋਈ ਨਹੀਂ ਗੇ। ਭਗਵੰਤ ਮਾਨ ਜੀ, ਹੁਣ ਥੋੜ੍ਹਾ ਬਹੁਤਾ ਭਲਾ ਕਰੋ ਲੋਕਾਂ ਦਾ। ਕੇਜਰੀਵਾਲ ਨੂੰ ਕਿਉਂ ਸੱਦਦੇ ਆ ਪੰਜਾਬ ਦੇ ਵਿੱਚ? ਕੀ ਗੱਲ ਅਖੇ ਹਰ ਐਤਵਾਰ ਤੁਸੀਂ ਕੇਜਰੀਵਾਲ ਸਾਹਿਬ ਸਾਡੇ ਪੰਜਾਬ ਆ ਜਾਓ, ਕੀ ਗੱਲ? ਆ ਕੇ ਕੀ ਕਰੂਗਾ? ਜਾ ਕੇ ਹੋਰਾਂ ਕੰਟਰੀਆਂ, ਹੋਰਾਂ ਸਟੇਟਾਂ 'ਚ ਜਾਵੇ। ਤੇ ਮੇਰੀ ਇਹ ਬੇਨਤੀ ਆ ਕਿ ਕੋਈ ਵੀ ਸਾਡੇ ਪੰਜਾਬ ਦਾ ਮੁੱਖ ਮੰਤਰੀ ਇੰਨਾ ਥੱਲੇ ਨਹੀਂ ਲੱਗਿਆ ਸੀ ਜਿੰਨਾ ਤੁਸੀਂ ਪਤੀਲੀ 'ਚ ਕਹਿੰਦੇ ਦਾਲ ਨਹੀਂ ਜਿਵੇਂ ਲੱਗ ਜਾਂਦੀ, ਤੁਸੀਂ ਤਾਂ ਦਾਲ ਵਾਲਾ ਕੰਮ ਵੀ ਛੱਡਤਾ ਕੰਮ। ਜਿੰਨਾ ਕੇਜਰੀਵਾਲ ਦੇ ਕਹਿਣੇ ਤੇ ਤੁਸੀਂ ਹੋਰਾਂ ਸਟੇਟਾਂ 'ਚ ਪ੍ਰਚਾਰ ਕਰਨ ਜਾਂਦੇ ਆ, ਇੰਨਾ ਕਦੇ ਵੀ ਕੋਈ ਮੁੱਖ ਮੰਤਰੀ ਨਹੀਂ ਗਿਆ। ਤੇ ਜੇਕਰ ਪੰਜਾਬ ਦੇ ਲੋਕੋ ਮੈਂ ਕੋਈ ਗੱਲਾਂ ਗਲਤ ਕਰਤੀਆਂ ਵਾਂ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।